Hello everyone, this is Harjeet Shergill from A H Brands. Today I'm going to make a video about N R S P O S in Punjabi. How to create username on N R S P O S system. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪੰਜਾਬੀ ਵਿੱਚ ਵੀਡੀਓ ਬਣਾ ਰਿਹਾ ਹਾਂ ਕਿ N R S P O S system ਤੇ ਆਪਾਂ ਯੂਜ਼ਰ ਨੇਮ ਔਰ ਦੂਸਰੇ ਭਾਸ਼ਾ ਵਿੱਚ ਕਹਿ ਲਓ Cashier ਕਿੱਦਾਂ ਕ੍ਰੀਏਟ ਕਰਦੇ ਹਾਂ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਸਾਨੂੰ ਬਹੁਤ ਸਾਰੀਆਂ ਕਾਲਾਂ ਜਿਹੜੀਆਂ ਆ ਇਸ ਸਬਜੈਕਟ ਤੇ ਹੀ ਆਉਂਦੀਆਂ ਆ। ਹੁਣ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਜਿਹੜਾ ਦਿਖਾਉਣ ਜਾ ਰਿਹਾ ਹਾਂ ਕਿ N R S P O S ਤੇ ਆਪਾਂ ਯੂਜ਼ਰ ਕਿੱਦਾਂ ਬਣਾਉਣੇ ਆ। ਜਦੋਂ ਜਿੱਦਾਂ ਤੁਸੀਂ ਹੁਣ ਸਕਰੀਨ ਤੇ ਦੇਖ ਹੀ ਰਹੇ ਹੋ, ਜਦੋਂ ਆਪਾਂ ਪਹਿਲੀ ਵਾਰੀ P O S ਲਈ ਬਾਏ ਕਰਦੇ ਆ ਨਾ, ਇਹਦੇ ਤੇ ਸਿਰਫ ਐਡਮਿਨਿਸਟ੍ਰੇਟਰ ਹੀ ਹੁੰਦੇ ਆ, ਆ ਦੋ ਹੋਰ ਯੂਜ਼ਰ ਨਹੀਂ ਹੁੰਦੇ। ਜਿੱਦਾਂ ਤੁਸੀਂ ਹੁਣ ਸਕਰੀਨ ਤੇ ਦੇਖ ਰਹੇ ਹੋ, ਇਹਦੇ ਵਿੱਚ ਹੈਗਾ ਚਾਰਲਸ, ਜਿੰਮੀ ਤੇ ਆਨਾ, ਤਿੰਨ ਜਿਹੜੇ ਆ ਉਹ ਉਹ ਬਣੇ ਹੋਏ ਹੈਗੇ ਆ। ਬਟ ਜਿਹੜੇ ਜਦੋਂ ਨਵਾਂ ਪੀ ਓ ਐਸ ਲੈਂਦਾ ਆ, ਉਹ ਸਿਰਫ ਐਡਮਿਨਿਸਟ੍ਰੇਟਰ ਹੀ ਹੁੰਦਾ ਆ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਸਿਖਾਉਣਾ ਆ ਤੇ ਨੰਬਰ ਦੋ ਮੈਂ ਤੁਹਾਨੂੰ ਦੱਸਣਾ ਆ ਵੀ ਤੁਸੀਂ ਕਿਸ ਤਰ੍ਹਾਂ Cashier ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਆ ਤੁਸੀਂ ਨਹੀਂ ਚਾਹੁੰਦੇ ਉਹ ਕਰਨੀਆਂ, ਤੁਸੀਂ ਉਹ ਬੰਦ ਕਰ ਸਕਦੇ ਆ। ਜੇਕਰ ਤੁਸੀਂ ਚਾਹੁੰਦੇ ਆ ਵੀ ਤੁਹਾਡਾ Cashier ਆ ਜਿਹੜਾ ਨੋ ਸੇਲ ਤੇ ਰਜਿਸਟਰ ਨੂੰ ਨਾ ਓਪਨ ਕਰੇ, ਉਹ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਆ ਵੀ ਆਈਟਮ ਦੀ ਪ੍ਰਾਈਸ ਨਾ ਚੇਂਜ ਕਰੇ, ਉਹ ਨਹੀਂ ਕਰ ਸਕਦਾ। ਇਹ ਤੁਹਾਡੇ ਤੇ ਡਿਪੈਂਡ ਆ। ਵੀਡੀਓ ਨੂੰ ਪੂਰੀ ਪੂਰੀ ਦੇਖਿਓ, ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਹਾਂਜੀ, ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਾਂ। ਆ ਜਿੱਦਾਂ ਤੁਹਾਨੂੰ ਤੁਸੀਂ P O S system ਦੇਖ ਹੀ ਰਹੇ ਹੋ, ਸਕਰੀਨ ਤੇ ਆ ਰਿਹਾ। ਪਹਿਲਾਂ ਮੈਂ ਐਡਮਿਨਿਸਟ੍ਰੇਟਰ ਤੇ ਲੌਗਇਨ ਕਰਦਾ ਆ। ਜਿੱਦਾਂ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਐਡਮਿਨਿਸਟ੍ਰੇਟਰ ਪਾਸਵਰਡ ਹੁੰਦਾ ਆ ਇੱਕ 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 ਇੱਕ, ਪੰਜ ਟਾਈਮ ਏ ਕੇ। ਜਦੋਂ ਤੁਸੀਂ ਆਪਾਂ ਕਰ ਦੇਣਾ ਇਹ, ਤੇ ਆਹ ਜਿਹੜੀ ਸਕਰੀਨ ਆ ਤੁਹਾਡੇ ਜਿਹੜੀ ਆ ਆ ਜਾਣੀ ਆ, ਜਿੱਦਾਂ register, terminal, vendor, user, inventory, another great feature, price book, promotion, one click item, training and help, tools and market place. ਸਭ ਤੋਂ ਪਹਿਲਾਂ ਆਪਾਂ ਜਿਹੜਾ ਆ ਟੈਪ ਕਰਨਾ ਆ ਯੂਜ਼ਰ ਤੇ। ਲਓ ਜੀ, ਯੂਜ਼ਰ ਤੇ ਆਪਾਂ ਕਲਿੱਕ ਕਰਤਾ। ਉਸ ਤੋਂ ਬਾਅਦ ਜਿੱਦਾਂ ਆਹ Cashier ਜਿਹੜੇ ਆ ਉਹ ਬਣੇ ਹੋਏ ਆ, ਹਨਾ। ਇਹ ਮੰਨ ਲਓ ਵੀ ਆ ਮੈਂ ਜਿੰਮੀ ਤੇ ਹੀ ਕਰਦਾ ਕਰਦਾ ਹਾਂ। ਜੇਕਰ ਮੈਂ ਇਹਨੂੰ ਜਿੰਮੀ ਨੂੰ ਡਿਲੀਟ ਕਰ ਕਰਨਾ ਚਾਹੁੰਦਾ, ਜੇਕਰ ਤੁਹਾਡੇ ਕੋਲ ਆਲਰੇਡੀ ਬਣੇ ਹੋਏ ਆ, ਜਿੱਦਾਂ ਮੈਂ ਆਹ ਬਣਾਇਆ ਸੀਗਾ ਪਹਿਲਾਂ, ਪਰ ਮੈਂ ਇਹਨੂੰ ਡਿਲੀਟ ਕਰਨਾ, ਮੈਂ ਇਹਦੇ ਡਿਲੀਟ ਤੇ ਨੱਪ ਦੇਣਾ। ਚਲੋ ਜੀ, Cashier ਆ ਜਿਹੜਾ ਗਿਆ। ਹੁਣ ਜਿੰਨੇ ਵੀ ਆ ਦੂਜੇ ਹੈਗੇ, ਜੇ ਮੈਂ ਇਹਨਾਂ ਨੂੰ ਇੱਦਾਂ ਡਿਲੀਟ ਕਰਨਾ ਚਾਹਾਂ, ਸਾਰਿਆਂ ਨੂੰ ਡਿਲੀਟ ਕਰ ਸਕਦਾ, ਕਿਉਂਕਿ ਕਈ ਵਾਰੀ ਸਾਡੇ ਕੋਲ ਇੰਪਲਾਈ ਨਵੇਂ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਜਿਹੜਾ ਵੀ ਇੰਪਲਾਈ ਨਵਾਂ ਆਵੇ ਉਹਨੂੰ ਰੱਖ ਲਓ, ਜਿਹੜਾ ਦੂਜਾ ਆ ਜੇ ਤੁਸੀਂ ਡਿਲੀਟ ਕਰਨਾ ਡਿਲੀਟ ਕਰ ਦਿਓ, ਰੱਖਣਾ ਰੱਖ ਲਓ, ਤੁਹਾਡੀ ਮਰਜ਼ੀ ਆ। ਪਰ ਜੇ ਤੁਹਾਡਾ ਤੁਸੀਂ ਪੀ ਓ ਐਸ ਲਿਆ ਹੋਇਆ, ਤੁਸੀਂ ਵੀਹ ਡਾਲਰ ਮਹੀਨੇ ਦੇ ਲੈਂਦੇ ਆ, ਫਿਰ ਤੁਹਾਨੂੰ ਜਿਹੜੇ ਆ ਇਹਨਾਂ ਨੇ ਤਿੰਨ ਯੂਜ਼ਰ ਨੇਮ ਹੀ ਬਣਾਉਣ ਦੇਣੇ ਆ। ਜੇ ਤੁਸੀਂ ਵਾਧੂ ਬਣਾਉਣੇ ਆ, ਫਿਰ ਤੁਹਾਨੂੰ ਜਿਹੜਾ ਉਹ ਪਲੱਸ ਫੀਚਰ ਵਿੱਚ ਜਾਣਾ ਪਊ, ਜਿਹਦੇ ਦਸ ਡਾਲਰ ਹੋਰ ਆ।
ਫਿਰ ਜੇ ਤਾਂ ਤੁਸੀਂ ਪਲੱਸ ਫੀਚਰ ਵਿੱਚ ਆ ਤਾਂ ਇਹਨਾਂ ਨੂੰ ਰਹਿਣ ਦਿਓ, ਜੇ ਨਹੀਂ ਹੈਗੇ ਤਾਂ ਇਹਨਾਂ ਨੂੰ ਡਿਲੀਟ ਕਰ ਦਿਓ, ਜਿੱਦਾਂ ਮੈਂ ਹੁਣ ਕਰ ਰਿਹਾ ਹਾਂ। ਡਬਲ ਇੱਕ ਕਲਿੱਕ ਕਰੋ, ਸਾਈਮਨ ਤੇ ਮੈਂ ਕੀਤਾ ਡਿਲੀਟ, ਯੈਸ, ਇਹ ਸਾਰੇ ਜਿਹੜੇ ਆ ਉਹ ਡਿਲੀਟ ਹੋਈ ਜਾਣੇ ਆ। ਮੰਨ ਲਾ ਸੈਮ ਨੂੰ ਵੀ ਮੈਂ ਕਰ ਦਿੰਦਾ ਆ, ਚਲੋ ਕਰ ਦਿੱਤਾ। ਚਲੋ ਆਪਾਂ ਇਹ ਦੋ ਕੁ ਰੱਖ ਲਏ ਉੱਦਾਂ ਹੀ। ਓਕੇ, ਮਾਰਥਾ ਨੂੰ ਵੀ ਕਰ ਦਿੰਦੇ ਆ, ਚਲੋ ਓਕੇ। ਹੁਣ ਜਦੋਂ ਮੈਂ ਨਵਾਂ ਬਣਾਉਣਾ ਆ, ਮੈਂ ਕੀ ਕਰਨਾ ਆ, ਐਡਮਿਨਿਸਟ ਐਡ ਯੂਜ਼ਰ ਤੇ ਜਾਣਾ। ਐਡ ਯੂਜ਼ਰ ਤੇ ਗਿਆ, ਓਕੇ। ਪਹਿਲਾਂ ਤਾਂ ਮੈਂ ਉਹਦਾ ਨਾਂ ਲਿਖਣਾ। ਮੰਨ ਲਓ ਮੇਰਾ ਨਾਂ ਆ ਹਰਜੀਤ ਗਿੱਲ, ਮੈਂ ਹਰਜੀਤ ਗਿੱਲ ਹੀ ਲਿਖ ਦਿੰਦਾ ਇੱਥੇ। ਹਾਂਜੀ, ਓਕੇ, ਲਿਖ ਦਿੱਤਾ। ਹੁਣ ਪਿੰਨ ਨੰਬਰ ਪੰਜ, ਪਿੰਨ ਨੰਬਰ ਇਹ ਪੰਜ ਨੰਬਰਾਂ ਦਾ ਹੀ ਹੋਣਾ ਚਾਹੀਦਾ ਆ। ਜਿੱਦਾਂ ਉੱਤੇ ਤੇ ਇੱਕ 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 ਆ, ਇੱਥੇ ਮੈਂ ਮੰਨ ਲਓ ਵੀ ਇਹਦਾ ਮੈਂ ਦੋ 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 ਰੱਖ ਦਿੰਦਾ, ਇਹਦਾ ਵੀ ਇਹਦਾ ਮੈਂ ਦੋ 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 ਰੱਖ ਦਿੰਦਾ। ਇੱਕ ਦੂਣੀ, ਦੋ ਦੂਣੀ, ਤਿੰਨ ਦੂਣੀ, ਚਾਰ ਦੂਣੀ ਤੇ ਪੰਜ ਦੂਣੀ। ਜਿਹੜਾ ਬੌਸ ਅਕਾਊਂਟ ਨੰਬਰ, ਜੇ ਤੁਸੀਂ ਇਹ ਬੌਸ ਅਕਾਊਂਟ ਨੰਬਰ ਉਹਨਾਂ ਲਈ ਹੁੰਦਾ ਆ ਜਿਹੜੇ ਬੰਦੇ ਪਿਨਲੈਸ ਕਾਲਿੰਗ ਵੇਚਦੇ ਆ, ਕਿਉਂਕਿ ਆਪਣੇ ਲਿਕਰ ਸਟੋਰ ਤੇ ਬਹੁਤ ਅਰਾਊਂਡ ਇੱਕ ਪਰਸੈਂਟ ਹੀ ਵੇਚਦੇ ਆ। ਤੁਹਾਨੂੰ ਇੱਥੇ ਆਪਣਾ ਬੌਸ ਅਕਾਊਂਟ ਦੀ ਨਹੀਂ ਲੋੜ ਹੈਗੀ। ਜੇ ਤੁਸੀਂ ਚਾਹੁੰਦੇ ਆ ਆਪਣਾ ਬੌਸ ਅਕਾਊਂਟ ਇੱਥੇ ਪਾਉਣਾ ਹੈ, Cashier ਨੂੰ ਅਲਾਉ ਕਰਨਾ ਵੀ ਉਹ ਕਾਲਿੰਗ ਕਾਰਡ ਵੇਚ ਦੇਵੇ, ਤੇ ਫਿਰ ਤੁਸੀਂ ਆਪਣੇ ਸੇਲਜ਼ ਰੈਪ ਤੋਂ ਬੌਸ ਅਕਾਊਂਟ ਨੰਬਰ ਲੈ ਲਓ ਤੇ ਇੱਥੇ ਪਾ ਦਿਓ। ਮੋਸਟ ਲਾਈਕ ਜਿੰਨੇ ਵੀ ਮੈਂ ਬੰਦਿਆਂ ਨੂੰ ਪੀਓਐਸ ਵੇਚੇ ਆ, ਕੋਈ ਨਹੀਂ ਕਰਦਾ, ਇਸ ਕਰਕੇ ਇਹਦਾ ਛੱਡੋ ਖਹਿੜਾ, ਇਹਨੂੰ ਖਾਲੀ ਰਹਿਣ ਦਿਓ। ਓਕੇ, ਉਸ ਤੋਂ ਬਾਅਦ ਇਹ ਸਾਨੂੰ ਪੁੱਛ ਰਿਹਾ ਆ, ਇਹ ਜਿਹੜਾ ਬੰਦਾ ਤੁਸੀਂ ਹਰਜੀਤ ਬਣਾ ਰਹੇ ਆ ਬਈ ਉਹ ਮੈਨੇਜਰ ਆ, Cashier ਆ ਕਿ ਟਾਈਮ ਕਲਾਕ ਯੂਜ਼ ਓਨਲੀ। ਤੁਸੀਂ ਇੱਥੇ ਯੂਜ਼ਰ ਨੇਮ ਹੈ ਜਿਹੜਾ ਸਿਰਫ ਟਾਈਮ ਕਲਾਕ ਲਈ ਵੀ ਬਣਾ ਸਕਦੇ ਆ, ਜੇ Cashier ਜਾਂ ਮੈਨੇਜਰ ਨੇ ਨਹੀਂ ਬਣਾਉਣਾ, ਹਨਾ। ਹੁਣ ਮੈਂ ਇੱਥੇ ਕਹਿ ਦੇਣਾ ਆ ਵੀ ਇਹ ਬੰਦਾ ਜਿਹੜਾ ਹਰਜੀਤ ਆ, Cashier ਆ। ਉਹ ਤੈਨੂੰ ਪੁੱਛਦਾ, "This will reset all the setting permission to cashier default." Okay, ਜਦੋਂ ਮੈਂ ਯੈਸ ਕਰ ਦਿੱਤਾ, ਡਿਫਾਲਟ ਦੇ ਵਿੱਚ ਉਹਨਾਂ ਨੇ ਕਿਹਾ ਹੋਇਆ ਆ ਬਈ ਜਿਹੜਾ Cashier ਆ ਉਹ ਨੋ ਸੇਲ ਤੇ ਖੋਲ ਸਕਦਾ ਆ, ਰਸੀਦ ਪ੍ਰਿੰਟ ਕਰ ਸਕਦਾ ਆ, ਆ ਵੈਂਡਰ ਨੂੰ ਪੇ ਆਊਟ ਕਰ ਸਕਦਾ, ਕੈਸ਼ ਡ੍ਰੌਪ ਕਰ ਸਕਦਾ ਆ, ਕੈਸ਼ ਪੇਮੈਂਟ ਕਰ ਸਕਦਾ, ਈਬੀਟੀ ਦੀ ਪੇਮੈਂਟ ਲੈ ਸਕਦਾ ਆ। ਜੇ ਤਾਂ ਚੈੱਕ ਕੀਤਾ ਆ, ਇਹਦਾ ਭਾਵ ਇਹ ਆ ਵੀ ਉਹ ਕਰ ਸਕਦਾ। ਪਰ ਜੇ ਤੁਸੀਂ ਚਾਹੁੰਦੇ ਆ ਵੀ ਤੁਹਾਡਾ ਬੰਦਾ ਨੋ ਕੈਸ਼ ਸੇਲ ਤੇ ਨਾ ਖੋਲੇ, ਤੇ ਤੁਸੀਂ ਇਹਨੂੰ ਜਿਹੜਾ ਅਨਚੈੱਕ ਕਰ ਦਿਓ, ਫਿਰ ਉਹ ਨੋ ਸੇਲ ਤੇ ਨਹੀਂ ਖੋਲ ਸਕਦਾ। ਜੇ ਤੁਸੀਂ ਚਾਹੁੰਦੇ ਆ ਵੀ ਬੰਦਾ ਰਿਫੰਡ ਕਰ ਲਵੇ ਤੇ ਤੁਸੀਂ ਚੈੱਕ ਕਰ ਦਿਓ। ਜੇ ਤੁਸੀਂ ਚਾਹੁੰਦੇ ਆ ਤਾਂ ਰਿਫੰਡ ਨਹੀਂ ਕਰਾਉਣਾ ਤਾਂ ਉਹਨੂੰ ਇਦਾਂ ਕਰ ਦਿਓ। ਉਹ ਤੋਂ ਆ ਗਿਆ ਅਗਲਾ ਵੈਂਡਰ। ਸੇਮ ਥਿੰਗ ਹੀ ਆ। ਤੇ ਤੁਸੀਂ ਚਾਹੁੰਦੇ ਆ ਵੀ ਆ ਵੈਂਡਰ ਬੂੰਡਰ ਆ ਜਿਹੜੇ ਉਹ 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 ਬੰਦਾ ਆ ਜਿਹੜਾ ਆਪਣਾ ਪੇ ਆਊਟ ਕਰ ਸਕਦਾ, ਤਾਂ ਤੁਸੀਂ ਉਹਨਾਂ ਨੂੰ ਚੈੱਕ ਕਰ ਦਿਓ। ਜੇ ਨਹੀਂ ਤਾਂ ਇਹਨਾਂ ਨੂੰ ਅਨਚੈੱਕ ਹੀ ਰਹਿਣ ਦਿਓ। ਓਕੇ, ਜਿਹੜਾ ਵੈਂਡਰ ਆ, ਐਡ ਵੈਂਡਰ ਜਾਂ ਹੋਰ। ਹੁਣ ਇਸ ਟਾਈਮ ਇਹ ਸਾਰਾ ਅਨਚੈੱਕ ਆ, ਇਹ ਵੈਂਡਰ ਵਾਲਾ ਫੀਚਰ ਨਹੀਂ ਦੇ ਸਕਦਾ। ਅੱਗੇ ਉਹ ਆ ਗਿਆ ਯੂਜ਼ਰ ਵਾਲਾ। ਯੂਜ਼ਰ ਦੇ ਵਿੱਚ ਹੁਣ ਜਿਹੜਾ ਡਿਫਾਲਟ ਆ, ਉਹ ਸਿਰਫ ਆਪਣੀ ਪ੍ਰੋਫਾਈਲ ਹੀ ਦੇ ਸਕਦਾ, ਆਪਣੀ ਸੇਲ ਹੀ ਦੇ ਸਕਦਾ ਆ। ਜੇ ਤੁਸੀਂ ਉਹਨੂੰ ਚਾਹੁੰਦੇ ਆ ਵੀ ਹੋਰ ਵੀ ਕੁਝ ਕਰ ਸਕ ਕਰ ਸਕਦਾ ਆ, ਤੁਸੀਂ ਉਹਨਾਂ ਨੂੰ ਉਹਨੂੰ ਜਿੱਦਾਂ ਇੱਦਾਂ ਚੈੱਕ ਕਰ ਦਿਓ। ਜੇ ਤੁਸੀਂ ਚਾਹੁੰਦੇ ਆ ਉਹ ਆਪਣੀ ਪ੍ਰੋਫਾਈਲ ਵੀ ਨਹੀਂ ਦੇ ਸਕਦਾ, ਆਪਣਾ ਪਾਸਵਰਡ ਵੀ ਨਹੀਂ ਚੇਂਜ ਕਰ ਸਕਦਾ, ਫਿਰ ਹਰੇ ਨਿਸ਼ਾਨ ਤੇ ਜਾਓ, ਦੋ ਵਾਰੀ ਠੂੰਗਾ ਮਾਰੋ ਤੇ ਚਿੱਟਾ ਹੋ ਜਾਣਾ, ਹੁਣ ਇਹ ਕੁਝ ਵੀ ਨਹੀਂ ਕਰ ਸਕਦਾ। ਆ ਸੇਮ ਥਿੰਗ ਹੀ ਥੱਲੇ ਪ੍ਰਾਈਸ ਬੁੱਕ ਹੈ ਜਿਹੜੀ, ਇਹਦੇ ਤੇ ਹੁਣ ਡਿਫਾਲਟ ਹੈਗਾ ਆ, ਉਹ ਪ੍ਰਾਈਸਾਂ ਐਡ ਵੀ ਕਰ ਸਕਦਾ, ਪ੍ਰਾਈਸ ਐਡਿਟ ਵੀ ਕਰ ਸਕਦਾ ਤੇ ਡਿਪਾਰਟਮੈਂਟਾਂ ਦਾ ਵੀ ਛੇੜਛਾੜ ਕਰ ਸਕਦਾ। ਜੇ ਤੁਸੀਂ ਚਾਹੁੰਦੇ ਹੋ ਕੁਛ ਵੀ ਸਾਰਾ ਕੁਝ ਕਰੇ ਤਾਂ ਇੱਦਾਂ ਹੀ ਰਹਿਣ ਦਿਓ। ਜੇ ਤੁਸੀਂ ਚਾਹੁੰਦੇ ਨਹੀਂ ਕਰੇ ਤਾਂ ਇੱਥੇ ਪ੍ਰਾਈਸ ਬੁੱਕ ਤੇ ਹਰੇ ਥਾਂ ਤੇ ਜਾ ਕੇ ਦੋ ਵਾਰੀ ਠੁੰਗਾ ਮਾਰੋ, ਚਿੱਟਾ ਹੋ ਜਾਣਾ, ਇਹ ਕੁਛ ਵੀ ਨਹੀਂ ਕਰ ਸਕਦਾ। ਪਰ ਫੇਰ ਵੀ ਜੇ ਤੁਸੀਂ ਚਾਹੁੰਦੇ ਆ ਵੀ ਕਦੇ ਆਈਟਮਾਂ ਊਟਮਾਂ ਐਡ ਕਰ ਲਵੇ, ਕਈ ਵਾਰੀ ਅਸੀਂ ਨਹੀਂ ਹੁੰਦੇ, ਇਕੱਲੀ ਆਈਟਮ ਤੇ ਉਹਨੂੰ ਕਲਿੱਕ ਕਰ ਦਿਓ, ਆਈਟਮ ਐਡ ਕਰ ਸਕਦਾ। ਸੇਮ ਥਿੰਗ ਹੀ one click item. One click item ਉਹ ਹੁੰਦੀਆਂ ਵੀ ਜਿਹੜੀਆਂ ਮੰਨ ਲਓ ਬੀਫ ਜਰਕੀ ਆ, ਬੀਫ ਜਰਕੀ ਸਟਿੱਕ ਆ, ਉਹਦੇ ਤੇ ਬਾਰਕੋਡ ਹੈ ਨਹੀਂ, ਜਾਂ ਸਿੰਗਲ ਮੈਡੀਸਨ ਜਾਂ ਟੈਨਾਂ ਨਾਲ ਅਸੀਂ ਆਪ ਵੇਚਦੇ ਆ ਪਾਊਚ, ਹਨਾ, ਉਹਨਾਂ ਦੇ ਨਾਲ ਛੇੜਛਾੜ ਕਰ ਸਕਦਾ ਕਿ ਨਹੀਂ। ਹੁਣ ਗ੍ਰੀਨ ਆ, ਜੇ ਤੁਸੀਂ ਚਾਹੁੰਦੇ ਮੈਂ ਉਹ ਵੀ ਨਹੀਂ ਉਹਨੂੰ ਇਜਾਜ਼ਤ ਦੇਣੀ, ਚਲੋ ਉਹਨੂੰ ਗਰੀ ਚਿੱਟਾ ਕਰ ਦਿਓ, ਹਨਾ। ਆ ਟੂਲਸ, ਜੇ ਤੁਸੀਂ ਸੋ ਸਟੋਰ ਸੈਟਅਪ ਤੁਸੀਂ ਕਰਵਾਉਣੀ ਜਾਂ ਨਹੀਂ, ਹੁਣ ਡਿਫਾਲਟ ਆ, ਜੇ ਨਹੀਂ ਚਾਹੁੰਦੇ ਤਾਂ ਅਨਡਿਫਾਲਟ ਕਰ ਦਿਓ। ਆ modification same thing. Customer tab, ਜੇ ਕਸਟਮਰ ਉਧਾਰ ਦੇ ਸਕਦਾ ਤਾਂ ਨਹੀਂ ਦੇ ਸਕਦਾ। ਮੈਂ ਨਹੀਂ ਚਾਹੁੰਦਾ ਮੇਰਾ Cashier ਉਧਾਰ ਦੇਵੇ, ਚਲੋ ਮੈਂ ਉਹਨੂੰ ਬੰਦ ਕਰ ਦੇਣਾ। ਜੇ ਤੁਸੀਂ ਆਪਣੇ ਗਾਹਕਾਂ ਨੂੰ ਉਧਾਰ ਦਿੰਦੇ ਆ, ਫਿਰ ਤੈਨੂੰ ਇਹਨੂੰ ਤੁਹਾਨੂੰ ਗ੍ਰੀਨ ਕਰਨਾ ਪੈਣਾ। ਫਿਰ ਫਿਰ ਕਈ ਵਾਰੀ ਗਾਹਕ ਨੇ ਪੇਮੈਂਟ ਕਰਨੀ ਪੈਂਦੀ ਹੈ, ਫਿਰ ਤੁਹਾਨੂੰ ਤੁਸੀਂ ਇਹਨੂੰ ਗ੍ਰੀਨ ਰਹਿਣ ਦਿਓ, ਹਨਾ। ਅੱਗੇ ਸੇਮ ਥਿੰਗ ਹੀ ਜਿਹੜਾ ਅਗਲਾ ਆ ਪੇ ਪਾਉਡ ਫੰਕਸ਼ਨ, ਜੇ ਤੁਸੀਂ ਉਹਨੂੰ ਕਰਨ ਦੇਣਾ ਤੇ ਨਹੀਂ, ਸਾਰਾ ਕੁਝ। ਇਨਵੈਂਟੋਰੀ, ਜੇਕਰ ਇਨਵੈਂਟੋਰੀ ਨੂੰ ਦੇ ਨਾਲ ਛੇੜਛਾੜ ਕਰਨ ਦੇਣੀ ਆ ਤਾਂ ਉਹਨੂੰ ਇੱਦਾਂ ਰਹਿਣ ਦਿਓ, ਜੇ ਛੇੜਛਾੜ ਨਹੀਂ ਕਰਨ ਦੇਣੀ ਤਾਂ ਉਹਨੂੰ ਇੱਦਾਂ ਕਰ ਦਿਓ, ਸਾਰਾ ਚਿੱਟਾ ਹੋ ਗਿਆ। ਤੇ ਲਓ ਜੀ, ਫਿਰ ਓਕੇ ਕਰ ਦਿਓ ਤੇ ਹਰਜੀਤ ਗਿੱਲ ਦਾ ਯੂਜ਼ਰ ਨੇਮ ਆਹ ਦੇਖ ਲਓ ਬਣ ਗਿਆ ਆ। ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ ਹੈ। ਮੈਂ ਚੱਲ ਗਿਆ ਰਜਿਸਟਰ ਤੇ। ਚਲੋ ਜੀ, ਮੈਂ ਹੁਣ ਰਜਿਸਟਰ ਤੇ ਗਿਆ ਆ। ਮੰਨ ਲਓ ਵੀ ਮੈਂ ਰਿਫੰਡ ਕਰਨਾ ਆ, ਇਹ ਪਹਿਲਾਂ ਤਾਂ ਮੈਨੂੰ ਹਰਜੀਤ ਗਿੱਲ ਤੇ ਇਹਨੂੰ ਮੈਂ ਲੌਗ ਆਊਟ ਕਰਕੇ ਲੈ ਕੇ ਜਾਂਦਾ। ਓਕੇ ਜੀ, ਮੈਂ ਡੇ ਐਂਡ ਇਹਨੂੰ ਕਰ ਦਿੱਤਾ ਬੰਦ ਜਿਹੜਾ ਪਹਿਲਾਂ ਸੀਗਾ। ਹੁਣ ਮੈਂ ਹਰਜੀਤ ਤੇ ਖੋਲ੍ਹਣ ਲੱਗਾ ਆ। ਮੈਂ ਪਾਸਵਰਡ ਰੱਖਿਆ ਸੀਗਾ ਪੰਜ ਦੂਣੀਆਂ ਤੇ ਮੈਂ ਬਣਾਤਾ ਆ। ਮੈਂ ਕਿਹਾ ਵੀ ਹਰਜੀਤ ਸ਼ੇਰਗਿੱਲ ਨੇ ਗਿਆਰਾਂ ਡਾਲਰ ਤੋਂ ਸ਼ਿਫਟ ਸ਼ੁਰੂ ਕੀਤੀ ਆ, ਉਹ ਹੋ ਗਈ ਆ। ਆ ਚਲੋ ਬੈਨਰ ਜਿਹਾ ਆਇਆ, ਇਹਨੂੰ ਮੈਂ ਪੌਪ ਕਰ ਦਿੰਦਾ। ਆਹ ਦੇਖ ਲਓ, ਹਰਜੀਤ ਸ਼ੇਰਗਿੱਲ ਵੈਂਡਰ ਤੋਂ ਵੀ ਰਿਸਟ੍ਰਿਕਟਡ ਆ, ਯੂਜ਼ਰ ਵੀ ਨਹੀਂ ਬਣਾ ਸਕਦਾ, ਪ੍ਰਮੋਸ਼ਨ ਵੀ ਨਹੀਂ ਕਰ ਸਕਦਾ, ਸਾਰੀਆਂ ਚੀਜ਼ਾਂ ਤੋਂ ਬੰਦ ਆ ਉਹ, ਹਨਾ। ਮੈਂ ਰਜਿਸਟਰ ਤੇ ਜਾਵਾਂ, ਆਹ ਦੇਖ ਲਓ, ਇਹ ਰਿਫੰਡ ਵਾਲੇ ਬਟਨ ਤੇ ਜਦੋਂ ਮੈਂ ਜਾਂਦਾ ਆ, ਮੈਂ ਕਹਿੰਦਾ ਵੀ ਕਿਸੇ ਨੂੰ ਰਿਫੰਡ ਕਰਨਾ, ਕਿਉਂਕਿ ਮੈਂ ਉੱਥੇ ਉਹਨੂੰ ਬੰਦ ਕੀਤਾ। ਮੈਂ ਕਿਹਾ ਵੀ ਹਰਜੀਤ 'ਚ ਜਿਹੜਾ ਰਿਫੰਡ ਨਹੀਂ ਕਰ ਸਕਦਾ। ਜਦੋਂ ਵੀ ਮੈਂ ਰਿਫੰਡ ਤੇ ਹੱਥ ਮਾਰਦਾ, ਉਹ ਕਹਿੰਦਾ ਆਪਣੇ ਐਡਮਿਨਿਸਟ੍ਰੇਟਰ ਦੀ, ਕਹਿਣ ਤੋਂ ਭਾਵ ਵੀ ਮਾਲਕ ਤੋਂ ਪਰਮਿਸ਼ਨ ਲੈ ਲੈ। ਜਿੱਦਾਂ ਆਮ ਗਰੋਸਰੀ ਸਟੋਰਾਂ 'ਚ ਹੁੰਦਾ ਆ, ਉਹ ਰੌਲਾ ਪਾਉਂਦੇ ਹੁੰਦੇ ਆ, ਫਿਰ ਕਾਸਕੋ ਜਾਈਏ ਜਾਈਏ ਸੁਪਰਵਾਈਜ਼ਰ, ਉਹ ਉਦੋਂ ਉਹਨਾਂ ਨੇ ਇੱਦਾਂ Cashier ਨੂੰ ਪਰਮਿਸ਼ਨਾਂ ਲਾਈਆਂ ਹੁੰਦੀਆਂ ਸੁਪਰਵਾਈਜ਼ਰ ਦੀ ਪਰਮਿਸ਼ਨ ਲੈਣ ਲਈ। ਇਹ ਸੇਮ ਥਿੰਗ ਹੀ ਜਿਹੜਾ ਕੈਸ਼ ਰਜਿਸਟਰ ਆ ਉਹ ਬਣਿਆ ਆ। ਜੇ ਤੁਸੀਂ ਜੋ ਤੁਸੀਂ ਚਾਹੋਗੇ ਉੱਥੇ ਉੱਥੇ ਕਲਿੱਕ ਕਰੀ ਜਾਓ, ਬਾਕੀ ਚੀਜ਼ਾਂ ਤੇ ਅਨਕਲਿੱਕ ਕਰੀ ਜਾਓ, ਇਹਨੇ ਉਹਨੂੰ ਕੁਛ ਨਹੀਂ ਕਰਨ ਦੇਣਾ। ਹੁਣ ਜਿੱਦਾਂ ਮੈਂ ਬੈਕ ਚੱਲ ਜਾਂਦਾ, ਫੇਰ ਇਹ ਇੱਥੇ ਬੈਨਰ ਜਿਹਾ ਪੌਪ ਹੋ ਜਾਂਦਾ। ਜਦੋਂ ਮੈਂ ਪ੍ਰਾਈਸ ਬੁੱਕ ਤੇ ਜਾਂਦਾ ਆ, ਹਨਾ, ਇਹ ਐਡ ਆਈਟਮ, ਇਹਨੂੰ ਮੈਂ ਐਡ ਆਈਟਮ ਦੀ ਜਿਹੜੀ ਪਰਮਿਸ਼ਨ ਦਿੱਤੀ ਆ, ਹਨਾ, ਤਾਂ ਤਾਂ ਕਰ ਸਕਦਾ। ਨਹੀਂ, ਐਡ ਆਈਟਮ ਵੀ ਇਹ ਐਡ ਆਈਟਮ ਦੀ ਮੈਂ ਪਰਮਿਸ਼ਨ ਦਿੱਤੀ ਆ, ਇਹ ਕਰ ਸਕਦਾ। ਜੇ ਮੈਂ ਚਾਹਾਂ ਤੇ ਮੈਂ ਇਹਨੂੰ ਇਹ ਵੀ ਪਿੱਛੋਂ ਜਾ ਕੇ ਆ ਉਹ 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 ਬੰਦ ਕਰ ਸਕਦਾ, ਜਦੋਂ ਉਦੋਂ ਮੈਨੂੰ ਚੇਤਾ ਭੁੱਲ ਗਿਆ ਮੈਂ ਕਰਨੀ ਸੀਗੀ। ਜਿੱਦਾਂ ਮੈਂ ਰਿਪੋਰਟ ਤੇ ਜਾਵਾਂ, ਹਨਾ, ਤੇ ਇਹ ਬੰਦਾ ਆ ਸਿਰਫ ਆਪਣੀ ਰਿਪੋਰਟ ਹੀ ਦੇਖ ਸਕਦਾ, ਦੂਜਿਆਂ ਦੀ ਨਹੀਂ ਦੇਖ ਸਕਦਾ। ਆਹ ਦੇਖੋ, ਸ਼ਿਫਟ ਰਿਪੋਰਟ ਹੀ ਆ, he can check his own report. ਮੰਨ ਲਓ ਵੀ Cashier ਨੇ ਦੋ ਵਜੇ ਤੋਂ ਕੰਮ ਸ਼ੁਰੂ ਕੀਤਾ, ਦਸ ਵਜੇ ਤੱਕ ਉਹ ਆਪਣੀ ਸੇਲ ਹੀ ਦੇਖ ਸਕਦਾ, ਦੂਜਿਆਂ ਬੰਦਿਆਂ ਦੀ ਨਹੀਂ ਦੇਖ ਸਕਦਾ ਸਵੇਰ ਵਾਲੇ ਨੇ ਕੀ ਕੀਤਾ ਸੀਗਾ। ਜੇ ਤੁਸੀਂ ਇਹ ਵੀ ਬੰਦ ਕਰਨਾ ਚਾਹੁੰਦੇ ਹੋ, ਤੁਸੀਂ ਰਿਪੋਰਟ ਤੇ ਜਾ ਕੇ ਇਹ ਵੀ ਬੰਦ ਕਰ ਸਕਦੇ ਹੋ। ਇਹ ਜਿਹੜਾ ਵੈਰੀ ਈਜੀ ਆ ਸਿਸਟਮ ਹੈਗਾ। ਆਪਾਂ ਇੱਕ ਵਾਰੀ ਹੋਰ ਮੈਂ ਤੁਹਾਨੂੰ ਜਾ ਕੇ ਦਿਖਾਉਣਾ। ਇਹ ਹੁਣ ਮੈਨੂੰ ਫੇਰ ਦੁਬਾਰਾ ਆ ਯੂਜ਼ਰ ਤੇ ਰਿਸਟ੍ਰਿਕਟਡ ਕਰ ਦਿੱਤਾ। ਇਹ ਦੇਖੀ ਕਿਸੇ ਆਪਣੇ ਇਹ ਕੁਲੀਗ ਦਾ ਜਿਹੜਾ ਕਰ ਹੀ ਨਹੀਂ ਸਕਦਾ ਕੁਛ ਚੇਂਜ। ਆਹ ਦੇਖੋ, ਇਹ ਆਈਟਮ ਆ, ਉਹ ਵੀ ਰਿਸਟ੍ਰਿਕਟਡ ਆ। ਇਹ ਟੂਲ ਆ, ਇਹ ਵੀ ਰਿਸਟ੍ਰਿਕਟਡ ਆ। ਜਦੋਂ ਮੈਂ ਇੱਥੇ ਜਾਂਦਾ ਆ, ਇਹ ਹੁਣ ਜੇ ਮੰਨ ਲਓ ਵੀ ਆਪਾਂ ਇੱਥੇ ਸੈਂਡਵਿਚ ਵੇਚੀਏ ਪੰਜ, ਓਕੇ ਓਕੇ ਮੰਨ ਲਓ ਆਈਸਕ੍ਰੀਮ ਵੇਚਦੇ ਆ। ਇਸ ਟਾਈਮ ਆ ਜਿਹੜਾ ਇਹ ਉਹਨੂੰ ਡਿਸਕਾਊਂਟ ਨਹੀਂ ਦੇ ਸਕਦਾ, ਕਿਉਂਕਿ ਮੈਂ ਬੰਦ ਕੀਤਾ ਆ। ਜਦੋਂ ਵੀ ਮੈਂ ਡਿਸਕਾਊਂਟ ਤੇ ਕੀਤਾ, ਉਹ ਕਹਿੰਦਾ ਦੇਖ ਲਓ ਆਪਣੇ ਮਾਲਕ ਦੀ ਪਰਮਿਸ਼ਨ ਲੈ, ਕੈਂਸਲ ਕਰੋ। ਹੋਰ ਦੇਖੋ, ਜੇ ਆਪਾਂ ਕਈ ਕਈ ਅੱਗੇ ਨੋ ਸੇਲ ਤੇ ਨੋ ਸੇਲ ਤੇ ਮੈਂ ਕੋਸ਼ਿਸ਼ ਕੀਤੀ ਸੇਲ ਕਰਨ ਦੀ, ਉਹ ਕਹਿੰਦਾ ਮਾਲਕ ਦੀ ਪਰਮਿਸ਼ਨ ਲੈ। ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਕਰਾਈ ਜਾਓ ਇੱਥੇ ਯੂਜ਼ਰ ਤੇ ਜਾ ਕੇ। ਇਹ ਇੱਦਾਂ ਜ਼ਿਆਦਾ ਵਧੀਆ ਸਿਸਟਮ ਆ। ਜੇ ਜੋ ਤੁਸੀਂ ਚਾਹੁੰਦੇ ਆ Cashier ਨੂੰ ਉਹੀ ਕਰੂਗਾ, ਹੋਰ ਨਹੀਂ ਕਰੂਗਾ। ਹੁਣ ਜਿੱਦਾਂ ਮੈਂ ਜੇ ਮੈਂ ਹੋਰ ਕੁਛ ਚੇਂਜ ਕਰਨਾ ਆ, ਹਨਾ, ਫੇਰ ਮੈਨੂੰ ਉੱਥੇ ਹੀ ਜਾਣਾ ਪੈਣਾ ਆ, ਲੌਗ ਆਊਟ ਕਰਨਾ ਪੈਣਾ ਸਿਸਟਮ। ਲੌਗ ਆਊਟ ਕਰਕੇ ਮੈਂ ਫੇਰ ਦੁਬਾਰਾ ਉੱਥੇ ਆਊਂਗਾ ਤੇ ਉਸ ਤੋਂ ਬਾਅਦ ਮੈਂ ਜਿਹੜਾ ਆ ਜੋ ਵੀ ਚੇਂਜ ਕਰਨਾ ਚਾ ਕਰ ਸਕਦਾ, ਨਹੀਂ ਉੱਦਾਂ ਜਿਹੜਾ ਆ ਉਹ ਚੇਂਜ ਨਹੀਂ ਕਰ ਸਕਦਾ। ਕਹਿਣ ਤੋਂ ਭਾਵ ਇਹ ਆ ਵੀ ਇਹ ਸਿਸਟਮ ਹੈ ਜਿਹੜਾ ਬਹੁਤ ਈਜੀ ਸਿਸਟਮ ਆ।
ਜੇ ਆਈ ਮੀਨ ਜੇ ਤੁਸੀਂ ਆਪਣੇ ਸਟੋਰਾਂ ਤੇ ਲਵਾਉਣਾ ਚਾਹੁੰਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਇਸ ਅਸੀਂ ਪੂਰੇ ਇਸ ਕੈਸ਼ ਰਜਿਸਟਰ ਦੇ ਜਿਹੜੇ ਆ ਵੀ ਐਕਸਪਰਟ ਆ, ਸਾਨੂੰ ਪਤਾ ਆ ਵੀ ਕਿਹੜੀ ਚੀਜ਼ ਕਿੱਦਾਂ ਹੋਣੀ ਆ। ਟ੍ਰੇਨਿੰਗ ਅਸੀਂ ਪੰਜਾਬੀ ਵਿੱਚ ਦਿੰਦੇ ਆ। ਮੋਸਟ ਆਫ ਆਪਣੇ ਬੰਦੇ ਨੂੰ ਪ੍ਰੋਬਲਮ ਹੁੰਦੀ, ਅੰਗਰੇਜ਼ੀ ਨਹੀਂ ਆਉਂਦੀ, ਉਹ ਆਪਣੇ ਕੋਲ ਆਪਣੇ ਕੋਲ ਜਿਹੜਾ ਕੰਮ ਹੈ ਨਹੀਂਗਾ। ਸੋ ਆਹ ਜਦੋਂ ਵੀ ਹੁਣ ਮੈਂ ਜਾਣਾ ਆ, ਇਹਨੂੰ ਇੱਥੇ ਮੈਨੂੰ ਲੌਗਇਨ ਕਰਨਾ ਪੈਣਾ। ਚਲੋ ਮੇਰੀ ਵੀਡੀਓ 'ਚ ਆ ਆ ਗਿਆ, ਐਂਡ ਸ਼ਿਫਟ ਆ ਗਈ। ਚਲੋ ਫਿਰ ਮੈਂ ਕਰ ਦਿੱਤਾ। ਇਹ ਥੋੜ੍ਹਾ ਜਿਹਾ ਹੋਰ ਆਪਾਂ ਇਹਦੇ ਬਾਰੇ ਜਾਣਕਾਰੀ ਦੇ ਦਿੰਦੇ ਹਾਂ। ਹੁਣ ਮੈਂ ਐਡਮਿਨਿਸਟ੍ਰੇਟਰ 'ਤੇ ਖੋਲ੍ਹਿਆ, ਐਡਮਿਨਿਸਟ੍ਰੇਟਰ 'ਤੇ। ਚਲੋ ਜੀ, ਹੁਣ ਮੈਂ ਦੇਖੋ ਜਦੋਂ ਖੋਲ੍ਹਿਆ ਮੇਰੇ ਕੋਲ ਸਾਰੀਆਂ ਪਰਮਿਸ਼ਨਾਂ ਆ। ਜਦੋਂ ਹਰਜੀਤ ਸ਼ੇਰਗਿੱਲ ਦੇ ਨਾਂ 'ਤੇ ਖੋਲ੍ਹਿਆ ਸੀ, ਬੰਦ ਸੀ। ਹੁਣ ਮੈਂ ਯੂਜ਼ਰ ਨੇਮ 'ਤੇ ਜਾ ਕੇ ਜੇ ਮੰਨ ਲਓ ਵੀ ਮੈਂ ਫਿਰ ਦੁਬਾਰਾ ਹਰਜੀਤ 'ਤੇ ਜਾਂਦਾ ਆ, ਮੈਂ ਚਾਹੁੰਦਾ ਆ ਵੀ ਉਹਨੂੰ ਮੈਂ ਪ੍ਰਾਈਸ ਬੁੱਕ ਐਡ ਕਰਨ ਦੀ ਆਦੇ ਇਜਾਜ਼ਤ ਦਿੱਤੀ ਸੀਗੀ, ਮੈਂ ਐਡਿਟ ਕਰਨ, ਜੇ ਮੈਂ ਐਡ ਉਹ ਵੀ ਨਹੀਂ ਦੇਣੀ, ਮੈਂ ਇਹਨੂੰ ਅਨਚੈੱਕ ਕਰ ਸਕਦਾ। ਇੱਦਾਂ ਸੇਮ ਥਿੰਗ ਹੋਰ ਰਿਪੋਰਟਸ, ਇਨਵੈਂਟੋਰੀ, ਤੁਹਾਡੀ ਮਰਜ਼ੀ ਆ। ਸਟੋਰ ਸਟੈਟਿਕਸ ਆਦੇ ਸਟੋਰ ਰਿਪੋਰਟ ਦੇਖ ਸਕਦਾ ਤਾਂ ਨਹੀਂ ਦੇਖ ਸਕਦਾ। ਆਹ ਮੈਂ ਉਹਨੂੰ ਪਰਮਿਸ਼ਨ ਦਿੱਤੀ ਸੀ ਔਨ ਰਿਪੋਰਟ ਦੇਖ ਸਕਦਾ, ਮੈਂ ਹੁਣ ਉਹ ਵੀ ਉਹ ਵੀ ਬੰਦ ਕਰ ਦੇਣੀ ਹੈ। ਸੇਵ ਹੋ ਗਿਆ। ਮੰਨ ਲਓ ਵੀ ਤੁਸੀਂ ਤੁਹਾਡੇ ਕੋਲ ਤਿੰਨ ਯੂਜ਼ਰ ਹੀ ਆ, ਬੰਦਾ ਛੱਡ ਗਿਆ ਜਾਂ ਉਹਨੂੰ ਡਿਲੀਟ ਕਰਦਾ ਜਾਂ ਸੇਮ ਨੇਮ ਨੂੰ ਅਸੀਂ ਕਈ ਵਾਰੀ ਕਰ ਲੈਂਦੇ ਹਾਂ, ਉਹਨੂੰ ਉਹਦਾ ਪਾਸਵਰਡ ਚੇਂਜ ਕਰੀ ਜਾਂਦੇ ਹਾਂ। ਫਿਰ ਤੁਸੀਂ ਕੀ ਕਰਨਾ, ਇੱਥੇ ਜਾਓ, ਮੰਨ ਲਓ ਤੁਸੀਂ ਪਾਸਵਰਡ ਚੇਂਜ ਕਰਨਾ, ਕੋਈ ਨਹੀਂ ਚਾਹੇ ਕਰਨਾ, ਇੱਥੋਂ ਹੀ ਉਹਦਾ ਜਿਹੜਾ ਪਾਸਵਰਡ ਆ ਤੁਸੀਂ ਉਹਨੂੰ ਐਡਿਟ ਕਰਕੇ ਉਹਦਾ ਜਿਹੜਾ Cashier ਆ ਉਹਦਾ ਪਾਸਵਰਡ ਚੇਂਜ ਕਰ ਸਕਦੇ ਆ। ਥੱਲੇ ਜਾ ਕੇ ਦੇਖੋ, ਕੈਂਸਲ, ਸੇਵ, ਡਿਲੀਟ ਤੇ ਚੇਂਜ ਪੈਨ। ਜੇ ਮੈਂ ਆਪਣਾ ਉਹਦਾ ਤੁਸੀਂ Cashier ਦਾ ਪੈਨ ਨੰਬਰ ਚੇਂਜ ਕਰਨਾ, ਲੌਗਇਨ ਕੋਡ ਤੁਸੀਂ ਇੱਥੋਂ ਚੇਂਜ ਕਰ ਸਕਦੇ ਹੋ। ਮੈਨੂੰ ਇੱਕ ਕੁਐਸਚਨ ਆਇਆ ਸੀਗਾ ਫਰੀਜ਼ਨੋ ਤੋਂ ਮਿਸਟਰ ਪਵਨ ਬਾਂਸਲ ਦਾ, ਕਹਿੰਦਾ ਭਾਜੀ ਐਡਮਿਨਿਸਟ੍ਰੇਟਰ ਪਾਸਵਰਡ ਕਿੱਦਾਂ ਚੇਂਜ ਕਰਨਾ? ਤਾਂ ਉਹ ਵੀ ਸੁਣ ਲਓ ਬਾਂਸਲ ਸਾਹਿਬ ਜੀ। ਐਡਮਿਨਿਸਟ੍ਰੇਟਰ ਤੇ ਮੈਂ ਇੱਥੇ ਖੋਲ੍ਹਿਆ, ਸੇਮ ਥਿੰਗ, ਸਾਰਿਆਂ ਤੋਂ ਥੱਲੇ ਜਾ ਕੇ ਦੇਖੋ, cancel, save, change PIN. Change PIN ਤੇ ਠੂੰਗਾ ਮਾਰੋ, ਜਿਹੜਾ ਵਨ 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 ਸਾਰਿਆਂ ਨੂੰ ਪਤਾ ਹੈ ਇਹਦੇ ਬਾਰੇ। ਜੇ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, ਆਪਣੀ ਮਰਜ਼ੀ ਨਾਲ ਜਿਹੜਾ ਪਿੰਨ ਨੰਬਰ ਰੱਖ ਸਕਦੇ ਆ, ਪਰ ਹੋਣਾ ਇਹ ਫਾਈਵ ਡਿਜਿਟ ਚਾਹੀਦਾ ਆ। ਹਾਂਜੀ, ਅੱਜ ਦਾ ਸਾਡਾ ਜਿਹੜਾ ਵਿਸ਼ਾ ਸਿਰਫ ਇਹੀ ਸੀਗਾ ਵੀ how to create a user. ਆ ਦੂਸਰੀ ਗੱਲ ਆ ਵੀ ਇਹ ਜਿਹੜਾ ਤੁਸੀਂ ਸਾਰਾ ਕੁਛ ਆ ਆਪਣੀ ਪੀ ਓ ਐਸ ਤੋਂ ਵੀ ਕਰ ਸਕਦੇ ਆ, ਆਪਣੇ ਬੈਕ ਐਂਡ ਤੇ ਕੰਪਿਊਟਰ ਤੋਂ ਲੌਗ ਆਊਟ ਕਰ ਕੇ ਦੇ ਸਕਦੇ ਆ, ਤੁਹਾਡੇ ਕੋਲ ਸਾਰਾ ਕੰਟਰੋਲ ਹੈਗਾ। ਫਾਰ ਐਗਜ਼ਾਮਪਲ, ਜੇ ਮੈਂ ਆਪਣੇ ਕੰਪਿਊਟਰ ਤੋਂ ਲੌਗਇਨ ਕਰਨਾ ਆ, ਮੈਂ ਘਰੋਂ ਬੈਠੇ ਨੇ ਯੂਜ਼ਰ ਨੇਮ ਚੇਂਜ ਕਰਨਾ, ਤਾਂ ਉਹ ਵੀ ਕਰ ਸਕਦੇ ਆ। ਫਿਰ ਜਿੱਦਾਂ ਮੈਂ ਮਾਈ ਸਟੋਰ ਜਿਹੜਾ you R L ਆ ਉੱਥੇ ਜਾਣਾ ਆ, ਜਿੱਦਾਂ ਇਹ ਸਟੋਰ ਆ ਜਿਹੜਾ ਮੇਰਾ ਆਪਣਾ ਲਿਕਰ ਸਟੋਰ ਆ, ਓਕੇ, ਮੈਂ ਆਪਣਾ ਜਿਹੜਾ ਉਹਦਾ ਯੂਜ਼ਰ ਨੇਮ ਅਤੇ ਪਾਸਵਰਡ ਮੈਂ ਘਰੋਂ ਪਾ ਦਿੱਤਾ, ਇਹ ਲੌਗਇਨ ਹੋ ਗਿਆ। ਅਤੇ ਹੁਣ ਤੁਸੀਂ ਦੇਖੋਗੇ ਵੀ ਮੇਰੇ ਕੋਲ ਸਾਰਾ ਕੁਛ ਹੀ ਹੈਗਾ ਆ।
ਪਰ ਇੱਥੇ ਸਿਰਫ ਮੇਰੇ ਕੋਲ ਰਜਿਸਟਰ ਹੈ ਨਹੀਂਗਾ। ਇੱਥੋਂ ਘਰੋਂ ਬੈਠਿਆਂ ਵੀ ਮੈਂ ਪ੍ਰਾਈਸ ਚੇਂਜ ਕਰ ਸਕਦਾ ਆ, user and payroll same thing। ਮੈਂ ਇੱਥੋਂ ਜਿਹੜੇ ਸਾਰੇ ਸਾਰੇ ਮੇਰੇ ਜਿਹੜੇ Cashier ਪਏ ਆ, ਮੈਂ ਇੱਥੋਂ ਉਹਨਾਂ ਦੇ ਪਾਸਵਰਡ ਚੇਂਜ ਕਰ ਸਕਦਾ ਆ, ਉਹਨਾਂ ਦੀਆਂ ਪਰਮਿਸ਼ਨਾਂ ਚੇਂਜ ਕਰ ਸਕਦਾ ਹਾਂ, ਸੇਮ ਥਿੰਗ ਨਵੇਂ User ਬਣਾ ਸਕਦਾ। ਤੁਹਾਨੂੰ ਯੂਜ਼ਰ ਨੇਮ ਬਣਾਉਣ ਦੇ ਲਈ ਆਪਣੇ ਰਜਿਸਟਰ ਤੇ ਜਾਣ ਦੀ ਲੋੜ ਨਹੀਂ, ਫੋਨ ਦੀ ਐਪ ਤੋਂ ਵੀ ਬਣਾ ਸਕਦੇ ਆ ਤੇ ਦੂਜਾ ਤੁਸੀਂ ਜਿਹੜਾ ਆਪਣੇ ਕੰਪਿਊਟਰ ਤੋਂ ਓਪਨ ਕਰਕੇ ਵੀ ਬਣਾ ਸਕਦੇ ਆ। ਮੈਂ ਬਹੁਤ ਸਾਰਾ ਕੰਮ ਹੈ ਜਿਹੜਾ ਸਦਾ ਕੰਪਿਊਟਰ ਤੇ ਹੀ ਕਰਦਾ ਹਾਂ, ਕਿਉਂਕਿ ਮੈਂ ਸਟੋਰ ਘੱਟ ਜਾਂਦਾ ਜੇ, ਕਿਉਂਕਿ ਮੇਰੇ ਹੋਰ ਬਿਜ਼ਨਸ ਵੀ ਹੈਗੇ ਆ। ਬਾਕੀ ਅੱਜ ਦੀ ਵੀਡੀਓ ਲਈ ਇੰਨਾ ਹੀ। ਜੇ ਤੁਹਾਨੂੰ ਕਿਸੇ ਹੋਰ ਇਨਫੋਰਮੇਸ਼ਨ ਦੀ ਲੋੜ ਆ, ਸਾਡੀ ਵੈਬਸਾਈਟ ਤੇ ਲੌਗਇਨ ਕਰ ਲਓ A H prepaid dot com, A H wholesale dot com, ਜਾਂ ਸਾਨੂੰ ਕਾਲ ਕਰ ਲਓ ਦੋ ਸੌ ਦੋ ਜ਼ੀਰੋ ਨੌਂ ਦੋ ਨੌਂ ਸੱਤ ਤਿੰਨ ਦੋ ਜ਼ੀਰੋ ਜ਼ੀਰੋ ਔਰ ਅਮਰਪਾਲ ਨੂੰ ਕਾਲ ਕਰ ਲਓ ਡਾਇਰੈਕਟਲੀ ਨੌਂ ਇੱਕ ਛੇ ਛੇ ਜ਼ੀਰੋ ਜ਼ੀਰੋ ਪੰਜ ਤਿੰਨ ਜ਼ੀਰੋ ਨੌਂ ਔਰ ਮੈਨੂੰ ਕਾਲ ਲਓ ਕਾਲ ਲਓ ਡਾਇਰੈਕਟਲੀ ਦੋ ਜ਼ੀਰੋ ਨੌਂ ਅੱਠ ਪੰਜ ਜ਼ੀਰੋ ਤਿੰਨ ਦੋ ਜ਼ੀਰੋ ਜ਼ੀਰੋ। ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਆ ਤਾਂ ਦੱਬ ਕੇ ਸ਼ੇਅਰ ਕਰ ਦਿਓ। ਦੂਜਾ ਸਾਡਾ A H Media U S A ਦਾ ਜਿਹੜਾ YouTube channel ਆ, ਉਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। Thank you for watching my video. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।